ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਤੋਕੜਾਂ, ਗੱਬਣਾ ਤੇ ਸੱਜਰਾਂ। ਆਪਾਂ ਪਹੁੰਚੇ ਆਂ ਵੀਰ ਰੋਪੜ ਦੇ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ ਰੇ।
ਵਧੀਆ ਚਾਹੀਦਾ। ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ ਜੀ। ਤੇ ਵੈੜ ਤੋਂ ਕਰੀਏ ਸ਼ੁਰੂਆਤ ਜੀ?
ਹਾਂਜੀ। ਵੈਰ ਤੋਂ ਕਰਦੇ ਨੇ, ਉੜਦੀਆਂ ਵਾਲੇ ਭਾਜ ਪਾਉਣੇ ਫੇਰ। ਕੱਲ ਵੀ ਵੀਹ ਮਿੰਟ ਤੋਂ ਪਹਿਲਾਂ ਡੰਗਰ ਸਾਰੇ ਦੋਵੇਂ ਵੇਚੇ ਜੇ।
ਅੱਛਾ ਜੀ, ਨਹੀਂ ਰੇਟ ਜੈ ਹਾਂ, ਰੇਟ ਜਾਇਜ਼ ਜੀ, ਪਸ਼ੂ ਚਲੋ ਚੰਗੇ ਆ ਤੇ ਠੀਕ ਆ ਜੀ।
ਹਾਂਜੀ, ਜਿਹੜੀ ਕੱਲ ਵੀਡੀਓ ਪਾਈ, ਅੱਜ ਵੀ ਜਾਰੀ ਪਾ ਦੇਣੇ ਵੀਰ ਜੀ। ਹਾਂਜੀ।
ਬਾਈ, ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਸੂਈ ਜੇ, ਮਗਰ ਵੱਛਾ ਜੇ ਦੇ।
ਠੀਕ ਹੈ ਜੀ, ਦੂਜਾ ਸੂਆ ਤੇ ਮੇਲ ਕਾਫ ਆ ਗਿਆ ਜੀ। ਤੇ ਬਾਈ ਦੁੱਧ?
ਦੁੱਧ ਦੇ ਕੋਲ ਕੰਡੇ ਵਾਲਾ ਪੰਦਰਾਂ ਕਿਲੋ ਹੋਊਗਾ, ਪਰ ਚੌਦਾਂ ਕਿਲੋ ਦੀ ਆਪਣੀ ਗਰੰਟੀ ਹੋਊਗੀ ਜੀ।
ਠੀਕ ਆ, ਕਿੰਨਵਾਂ ਸੂਆ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਈ ਜੇ।
ਠੀਕ ਆ ਜੀ, ਦੂਜਾ ਸੂਆ ਤੇ ਬਿਲਕੁਲ ਬਿਲਕੁਲ ਜ਼ਰੂਰ ਦਿਖਾਵਾਂਗੇ।
ਅੱਲਾ ਕੇ ਕੈਮਰਾ ਕੂਮਰਾ ਮਾਰ ਕੇ ਦਿਖਾਓ ਇਹਦੇ।
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ, ਥਣ ਕੱਲਾ ਕੱਲਾ ਲੱਗਾ। ਬਾਈ ਖੋਲ ਕੇ ਦਿਖਾਇਓ।
ਖੋਲੋ ਜੀ।
ਕਿੰਨਾ ਕਰ ਜੂਗੀ ਦੁੱਧ ਵੀਰ ਜੀ?
ਦੁੱਧ ਬਹੁਤਾ ਨਹੀਂ ਤੇ ਭਾਜੀ ਸੋਲਾਂ ਸਤਾਰਾਂ ਕਿਲੋ ਚਵਾਈ ਜਾਊਗੀ, ਹਲੇ ਮੈਲਾ ਮਾਰਨ ਦੀ ਹੈ।
ਠੀਕ ਆ ਠੀਕ ਆ। ਲਓ ਜੀ, ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਕੱਦ ਕੁੱਦ ਚੰਗਾ ਵਾ ਤੇ ਬੋਦੀ ਵਾਲੀ ਵਹਿੜ ਆ ਗਈ ਤੇ ਥਣ ਥੁਣ ਵੀ ਚੰਗਾ ਲੱਗਾ, ਕੱਲਾ ਕੱਲਾ ਲੱਗਾ ਵਾ ਚਵਾਂ ਨੁਕਰਾਂ ਤੇ।
ਹਾਂਜੀ।
ਚਲੋ ਕੋਈ ਭਰਾ ਸਾਂਭਣ ਵਾਲਾ ਲੈ ਜੂ ਤੇ ਦੁੱਧ ਸੋਲਾਂ ਤੋਂ ਸਤਾਰਾਂ ਲੀਟਰ ਬਾਈ ਕਹਿੰਦਾ ਕਿ ਭਰੀ ਜਾਊਗੀ। ਘੁਮਾ ਲਓ ਬਾਈ ਜੀ, ਘੁਮਾ ਲਓ, ਲੈ ਜਾਓ। ਲਓ ਜੀ, ਬਿਲਕੁਲ ਬਾਰਡਰ ਦੇ ਕੰਢੇ ਤੋਂ ਬਾਈ ਜੀ ਹੁਣੀ ਬੋਲਦੇ ਆ, ਉਹ ਤੁਸੀਂ ਸਾਹਮਣੇ ਤੇ ਚੱਡਾ ਜਿਹੜਾ ਵਾ ਕਮਾਲ ਆ। ਮੌਕੇ ਤੇ ਜਿਹੜਾ ਤੇਰਾਂ ਲੀਟਰ ਦੁੱਧ ਬਿਲਕੁਲ ਤਿਆਰ। ਲਓ ਜੀ, ਇਧਰਲੀ ਸਾਈਡ ਤੋਂ ਮੈਂ ਜ਼ਰੂਰ ਚੈੱਕ ਕਰਾ ਦਿੰਨੇ ਆ। ਕਰਿਓ ਮਾੜਾ ਜਿਹਾ ਪਰੇ। ਥਣ ਥੁਣ ਜਿਹੜਾ ਮੁੱਠੀਦਾਰ ਆ। ਕਿੰਨਾ ਕੁ ਵੀਰ ਜੀ ਮੁੱਲ ਇਹਦਾ?
ਮੁੱਲ ਦੇ ਦਈਏ ਪੰਤਾਲੀ ਦੀ,
ਨਹੀਂ ਕਰੀਏ ਵੜਦੀਆਂ ਵਾਲੇ ਕਰੀਏ ਰੇਟ ਤੇ ਹੋਰ ਕਰ ਦਈਏ, ਹਾਂ ਨਾ ਹੀ ਕਰ ਦੋ।
ਚਾਲੀ ਦੀ ਦੇ ਦਈਏ, ਪੂਰੇ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਲਓ ਜੀ, ਸੱਜਰ ਸੂਈ ਪੈਂਤੀ ਹਜ਼ਾਰ ਦੀ। ਹੈਗੀ ਗੁੰਜਾਇਸ਼ ਕੋਈ?
ਖੁੱਲਾ ਮਾਨਦਾਨ ਕਰ ਦਾਂਗੇ ਮੌਕੇ ਤੇ।
ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ। ਵੈੜ ਚੰਗੀ ਆ ਤੇ ਰੇਟ ਬਿਲਕੁਲ ਨਾਰਮਲ, ਤੇਰਾਂ ਲੀਟਰ ਦੁੱਧ ਤਿਆਰ, ਤੋਕੜ ਗੱਬਣ ਝੋਟੀ ਦਿਖਾਉਂਦੇ ਆ। ਬਾਈ ਜੀ ਦੱਸਿਓ ਬਾਈ ਜੀ ਇਹਦੇ ਬਾਰੇ।
ਇਹਦੇ ਉੱਪਰ ਪੰਜਾਂ ਮਹੀਨੇ ਦੀ ਚੈੱਕ ਪਾਸ ਜੇ।
ਲਓ ਜੀ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ?
ਦੁੱਧ ਇਹਦੇ ਕੋਲ ਕੰਡੇ ਵਾਲਾ ਅੱਠ ਕਿਲੋ ਹੋਊਗਾ ਰੇ, ਲੀਟਰ ਮਾਰ ਕੇ ਜਿਹੜਾ।
ਲਓ ਜੀ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਅੱਠ ਲੀਟਰ ਦੁੱਧ।
ਸੱਜਰ ਭਾਜੀ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਰਹੀ ਸੱਜਰ ਜੀ।
ਅੱਛਾ ਜੀ।
ਹਾਂਜੀ।
ਲਓ ਜੀ, ਸੱਜਰ ਦਾ ਮਿਲਕ ਰਿਕਾਰਡ ਜੇ ਤੇਰਾਂ ਤੋਂ ਚੌਦਾਂ ਲੀਟਰ। ਖੋਲ ਦਿਓ ਬਾਈ।
ਖੋਲੋ ਜੀ।
ਗਾਂ ਕਿੰਨਵੇਂ ਸੂਬੇ ਲਈ ਗੱਭਣਿਆ?
ਦੂਜੇ ਦੀ, ਤੀਜੇ ਸੂਏ ਦੀ ਗਾਂ ਗੱਭਣ ਜੀ, ਸ਼ਾਇਦ ਚੇਤਾ ਭੁੱਲ ਗਿਆ।
ਠੀਕ ਆ ਠੀਕ ਆ। ਲਓ ਜੀ ਤੀਜੀ, ਕੋਈ ਗੱਲ ਨਹੀਂ, ਕੋਈ ਨਹੀਂ। ਲਓ ਜੀ, ਤੀਜੇ ਸੂਬੇ ਲਈ ਗਾਂ ਗੱਭਣ ਜੇ।
ਉਹ ਡੈਨਮਾਰਕ ਦੀ ਡੇਅਰੀ ਫੈਲੋ।
ਲਓ ਜੀ, ਚੈੱਕ ਕਰ ਸਕਦੇ ਜੇ ਕੱਦ ਕੁੱਦ ਜਿਹੜਾ ਤੁਸੀਂ ਵੇਖ ਸਕਦੇ ਜੇ, ਥੋੜਾ ਜਿਹਾ ਚਲੋ ਇੰਨਾ ਜ਼ਿਆਦਾ ਵੱਡਾ ਵੀ ਨਹੀਂ ਤੇ ਇੰਨਾ ਜ਼ਿਆਦਾ ਛੋਟਾ ਵੀ ਨਹੀਂ ਆ। ਤੇ ਜੈਡ ਬੁਲਾਇਆ ਗਿਆ ਤੇ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਵਾ ਕਰਮ ਵਾਲੀ ਦਾ, ਵੇਖ ਸਕਦੇ ਤੁਸੀਂ ਫੇਸ ਕੁਆਲਿਟੀ, ਤੇ ਹੈ ਸਿੰਗਲ ਹੱਡੀ ਕਰਮ ਵਾਲੀ। ਤੇ ਹੁਣ ਚੋਈ ਚਵਾਈ ਜੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰ ਸਕਦੇ ਤੁਸੀਂ। ਤੇ ਬਾਈ ਜੀ, ਹੁਣ ਇਹਦਾ ਮੁੱਲ ਕੀ ਕਰਨਾ ਜੇ?
ਇਹਦਾ ਮੁੱਲ ਉੜਦੀਆਂ ਵਾਲਾ ਸੱਠ ਦੀ ਦੇ ਦਈਏ।
ਸੱਠ ਦੀ?
ਹਾਂਜੀ, ਜਾਇਜ਼ ਪਚਵੰਜਾ ਹਜ਼ਾਰ ਦੇ ਦਾਂਗੇ ਜੀ।
ਚਲ ਕਰੀਏ ਜਾਇਜ਼ ਜਿਹਾ ਹੀ, ਹੋਰ ਕਰ ਦਈਏ ਥੋੜਾ ਬਹੁਤਾ।
ਉਹ ਧੱਕਾ ਇਹਨਾਂ ਨੇ ਭਾਜੀ, ਇਹਨੇ ਦੀ ਤੇ ਭਾਜੀ ਫੰਡਣਾ ਲਿਆ।
ਨਹੀਂ ਜਾਣ ਦੋ, ਚਲੋ ਕੋਈ ਸਾਂਭ ਲਊਗਾ ਭਰਾ। ਬਿਲਕੁਲ ਸਹੀ ਗੱਲ, ਪਰ ਆਪਾਂ ਉਧਰ ਨਹੀਂ ਨਾ ਘੱਲਣੀ, ਆਪਾਂ ਸਾਂਭਣ ਵਾਲੇ ਪਾਸੇ ਘੱਲਣੀ।
ਬਵੰਜਾ ਹਜ਼ਾਰ ਦੀ ਦੇ ਦਾਂਗੇ ਚਲੋ।
ਬਵੰਜਾ ਦੀ ਕਰ ਦਈਏ, ਮੈਂ ਤਾਂ ਫਿਰ ਪੂਰੇ ਦੀ।
ਹਾਂਜੀ, ਜਿਹੜੀ ਦੇਣੀ ਆ ਪੰਜਾਹ ਹਜ਼ਾਰ ਚ ਸੌ ਰੁਪਇਆ ਛੱਡਣਾ ਜੇ, ਕੋਈ ਵੀਰ ਸਤਾਵੇ ਨਾ।
ਠੀਕ ਆ। ਲਓ ਜੀ,
ਪੂਰੇ ਪੰਜਾਹ ਹਜ਼ਾਰ ਚੋਂ ਸੌ ਰੁਪਇਆ ਕਿ ਛੋੜ ਹੀ ਹੋਣੀ ਜੀ।
ਲਓ ਜੀ, ਪੰਜਾਹ ਹਜ਼ਾਰ ਦੀ ਤੋਕੜ ਗੱਭਣ, ਅੱਠ ਲੀਟਰ ਜਿਹੜਾ ਦੁੱਧ ਤਿਆਰ। ਇੱਧਰਲੀ ਸਾਈਡ ਤੋਂ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੇ, ਚੰਗਾ ਲੱਗਾ ਵਾ ਥਣ, ਬਿਲਕੁਲ ਨਾਰਮਲ ਰੇਟ, ਮੁਫਤ ਵਾਲਾ ਹੀ ਭਾਅ ਹਿਸਾਬ ਨਾਲ ਪਾਤਾ ਜੀ। ਤੇ ਭਈਆ ਵੈਟ ਦੇ ਬਾਰੇ ਦੱਸਿਓ। ਹਾਂ
ਇਹ ਬੈਠ ਕਿਲੋ ਵੀਰ ਜੀ ਨੌ ਕਿਲੋ ਹੋਊਗਾ, ਪਰ ਅੱਠ ਕਿਲੋ ਦੀ ਆਪਣੀ ਗਰੰਟੀ ਹੋਊਗੀ ਦੁੱਧ ਦੀ।
ਠੀਕ ਆ ਜੀ। ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਸੂਈ ਜੇ,
ਠੀਕ ਆ, ਦੂਜਾ ਸੂਆ। ਖੋਲ ਦਿਓ ਵੀਰ ਜੀ।
ਤੇ ਦੁੱਧ ਵੀ ਇਹਦਾ ਮੱਝਾਂ ਵਰਗਾ ਸੰਘਣਾ ਚਿੱਟਾ ਜੇ, ਪਿਓਰ ਚਿੱਟਾ ਦੁੱਧ ਜੇ।
ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਫੈਟ ਕੁਆਲਿਟੀ ਜਿਹੜੀ ਚੰਗੀ ਆ, ਦੁੱਧ ਬਈ ਕਹਿੰਦਾ ਕਿ ਮੱਝਾਂ ਲਈ ਆ। ਤੇ ਇਹ ਸੂਆ ਕਿੰਨਵਾਂ ਸੂਈ ਵੀਰ ਜੀ?
ਦੂਜਾ ਸੂਆ ਸੂਈ ਵੀਰ ਜੀ, ਦੂਜਾ ਸੂਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਪਤਾ ਨਹੀਂ, ਇਹਦੇ ਗਾਂਹ ਟੀਕਾ ਫੇਰ ਭਰਿਆ ਇਹਨੂੰ।
ਅੱਛਾ ਜੀ,
ਹਾਂਜੀ ਹਾਂਜੀ, ਗਾੜੀਓ ਕਿਸੇ ਦੀ ਕਿਸਮਤ ਨਿਕਲ ਜੇ ਨਿਕਲ ਜੇ।
ਠੀਕ ਆ। ਕਿੰਨਾ ਟਾਈਮ ਹੋ ਗਿਆ ਹੋਊ ਵੈਸੇ?
ਟੀਕੇ ਭਰੇ ਨੂੰ ਹੋਈ ਗਏ ਨੇ ਵੀਹ ਕੁ ਦਿਨ ਜੀ।
ਠੀਕ ਆ। ਲਓ ਜੀ, ਲੈ ਜਾਓ ਬਾਈ ਜੀ।
ਗਾੜੀਓ ਗਾੜੀ ਤੁਹਾਨੂੰ ਪਤਾ ਕਿਸਮਤ ਕਿਸੇ ਦੀ ਜੇ।
ਕਿਸਮਤ ਕਿਸਮਤ। ਲਓ ਜੀ, ਵੀਹ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਜੀ ਟੀਕਾ ਭਰੇ ਨੂੰ।
ਸੱਜਰ ਬਾਰਾਂ ਤੇਰਾਂ ਕਿਲੋ ਦੁੱਧ ਦੇ ਦੀ ਰਹੀ ਜੇ।
ਠੀਕ ਹੈ, ਕੋਈ ਉਹ ਭਰਾ ਉਸ ਹਿਸਾਬ ਦੇ ਨਾਲ ਸਾਂਭ ਕਰੇ ਭਰਾ। ਇਹ ਥਣ ਥੁਣ ਜਿਹੜਾ ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ, ਦਰਮਿਆਨਾ ਜਿਹਾ, ਚਲੋ ਕੱਦ ਦਾ ਜ਼ਿਆਦਾ ਵੱਡਾ ਵੀ ਨਹੀਂ ਆ। ਤੇ ਸੂਈ ਨੂੰ ਕੋਈ ਮੰਨ ਲਓ ਵੀ ਤਿੰਨ ਕੁ ਮਹੀਨੇ ਦੇ ਆਸ-ਪਾਸ ਤੁਸੀਂ ਲਾਓ ਟਾਈਮ, ਜਿਹੜਾ ਮਹੀ ਵੀਹ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਟੀਕਾ ਭਰੇ ਨੂੰ ਵੀ। ਤੇ ਸੱਜਰ ਦਾ ਮਿਲਕ ਰਿਕਾਰਡ ਕੋਈ ਬਾਰਾਂ ਤੋਂ ਤੇਰਾਂ ਲੀਟਰ ਦੇ ਆਸ-ਪਾਸ ਹੈਗਾ ਵਾ। ਇਹਦਾ ਕਿੰਨਾ ਕੁ ਜੀ ਭਾਜੀ ਮੁੱਲ?
ਮੁੱਲ ਦੇ ਦਈਏ ਭਾਜੀ ਬਾਈ ਦੀ।
ਲਓ ਜੀ, ਸੀਲੀਆਂ ਸੁਲੀਆਂ ਤੁਸੀਂ ਇਹਦੀਆਂ ਵੀ ਚੈੱਕ ਕਰ ਸਕਦੇ ਜੇ।
ਚੱਲ ਛੱਡ ਦੇ, ਬੜਾ ਪੰਗਾ ਤੁਹਾਨੂੰ ਪਤਾ ਉਡਾਉਣਾ ਪੈਂਦਾ।
ਹਾਂਜੀ ਹਾਂਜੀ।
ਹਾਂਜੀ,
ਤੇ ਕਿੰਨਾ ਕੁ ਵੀਰ ਜੀ ਮੁੱਲ ਇਹਦਾ?
ਇਹ ਮੁੱਲ ਦੇ ਦਈਏ ਮੈਂ ਬਾਈ ਦੀ ਭਾਜੀ।
ਨਹੀਂ ਕਰੀਏ ਜਾਇਜ਼, ਪਹਿਲਾਂ ਘਰੇ ਵੀਹ ਦੀ ਕਿਹਾ ਸੀ ਤੁਸੀਂ, ਬਾਈ ਦੀ ਕਿਹਾ ਸੀ।
ਨੇ ਬਾਈ ਦੀ ਕਿਹਾ ਸੀ। ਹਾਂਜੀ ਹਾਂਜੀ, ਚਲੋ ਵੀਹ ਦੀ ਦੇ ਦਈਏ।
ਠੀਕ ਆ। ਨਹੀਂ ਕਰੀਏ ਜਾਇਜ਼ ਕਰ ਦਈਏ,
ਜਾਇਜ਼ ਫਿਰ ਅਠਾਰਾਂ ਹਜ਼ਾਰ ਦੀ ਭਾਜੀ ਦੇ ਦਾਂਗੇ।
ਹੈਗੀ ਗੁੰਜਾਇਸ਼?
ਸਤਾਰਾਂ ਹਜ਼ਾਰ ਚ ਰੁਪਈਆ ਦੋ ਸੌ ਛੋੜ ਕਰ ਦਾਂਗੇ, ਪੰਜ ਸੌ ਕਰ ਦਾਂਗੇ, ਸਾਢੇ ਸੋਲਾਂ ਹਜ਼ਾਰ ਦੀ ਹਾਂ ਨਾ ਦੇਣੀ।
ਲਓ ਫਿਰ ਪੂਰੇ ਦੀ ਕਰਦੇ ਸੋਲਾਂ ਦੀ ਤੇ।
ਚਲੋ ਸੋਲਾਂ ਚੋਂ ਸੌ ਰੁਪਈਆ ਆਪਣੀ ਮਨ ਮਰਜ਼ੀ ਦਾ ਖੁਸ਼ੀ ਦਾ ਛੋੜ ਛੱਪਾ ਸੌ ਰੁਪਈਆ ਕਰ ਦਾਂਗੇ ਖੁਸ਼ੀ ਨਾਲ ਭਾਜੀ ਇਹ ਚ।
ਠੀਕ। ਲਓ ਜੀ, ਸੋਲਾਂ ਹਜ਼ਾਰ ਦੀ ਜੇ, ਦੁੱਧ ਵੀ ਚੰਗਾ ਵਾ ਕਰਮ ਵਾਲੀ ਦੇ ਕੋਲ, ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚਲੋ ਹੋ ਸਕਦਾ ਫਰਕ ਪਾਵੇ ਜ਼ਰੂਰ, ਗਾਂ ਸਟਾਲੇ ਸਟੂਲਾ ਜਿਹੜਾ ਭਰਾ ਪਾਊਗਾ ਚੰਗੀ ਸਾਂਭ ਵਾਲਾ।
ਹਾਂਜੀ,
ਤੇ ਪਸ਼ੂ ਵੀਰ ਦੇ ਕੋਲ ਚੰਗੇ ਆ ਸਾਰੇ ਹੀ, ਤੇ ਰੇਟ ਬਿਲਕੁਲ ਮੁਫਤ ਵਾਲੇ ਪਾਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।